ਕੰਟਰੈਕਟ ਵਰਕਰ ਯੂਨੀਅਨ ਵੱਲੋਂ 3 ਰੋਜ਼ਾ ਹੜਤਾਲ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਸੋ ਇਹਦਾ ਮੁੱਖ ਕਾਰਨ ਹੈ ਕਿ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਵੀ ਹੁੰਦੀਆਂ ਆਈਆਂ ਤੇ ਜਥੇਬੰਦੀ ਆਪਣੀਆਂ ਮੰਗਾਂ ਤੇ ਜਿਹੜਾ ਵਾ ਉਹ ਸੰਘਰਸ਼ ਕਰਦੀ ਆ ਰਹੀ ਆ। 1 ਜੁਲਾਈ 2024 ਨੂੰ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਸੱਤ ਮੰਗਾਂ ਤੇ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਉਣ ਦੇ ਆਦੇਸ਼ ਜਿਹੜੇ ਪੰਜਾਬ ਵੱਲੋਂ ਸੀਗੇ ਮਾਣਯੋਗ ਮੁੱਖ ਮੰਤਰੀ ਦੇ ਆਦੇਸ਼ਾਂ ਅਨੁਸਾਰ। ਸੋ ਇੱਕ ਮਹੀਨੇ ਦੇ ਵਿੱਚ ਵਿੱਚ ਹੱਲ ਕੱਢਣਾ ਸੀ, ਪਰੰਤੂ ਅੱਜ 7 ਮਹੀਨੇ ਬੀਤ ਚੁੱਕੇ ਆ, ਕੋਈ ਵੀ ਹੱਲ ਨਹੀਂ ਕੱਢਿਆ ਗਿਆ। ਨਾਲ ਦੀ ਨਾਲ ਅਸੀਂ ਆਪਣੇ ਮੰਗ ਪੱਤਰ ਭੇਜਦੇ ਰਹੇ ਹਾਂ ਤੇ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਉਸ ਕਮੇਟੀ ਦੀਆਂ, ਪਰੰਤੂ ਜਿਹੜੇ ਵੀ ਅਸੀਂ ਸਮੇਂ-ਸਮੇਂ ਅਨੁਸਾਰ ਨੋਟੀਫਿਕੇਸ਼ਨ ਜਾਂ ਕਹਿ ਸਕਦੇ ਕਿ ਪ੍ਰੂਫ ਦੇ ਸਕਦੇ ਸੀ, ਉਸ ਕਮੇਟੀ ਨੂੰ ਦਿੱਤੇ ਗਏ, ਪਰੰਤੂ ਉਹ ਕਮੇਟੀ ਦੇ ਅਧਿਕਾਰੀ ਬਦਲਣ ਦੇ ਨਾਲ ਨਵੇਂ ਅਧਿਕਾਰੀਆਂ ਨੇ ਜਿਹੜੇ ਪੁਰਾਣੀ ਪਾਲਿਸੀ ਤਿਆਰ ਕੀਤੀ ਸੀ, ਉਹਨੂੰ ਰੱਦੀ 'ਚ ਸੁੱਟ ਦਿੱਤਾ ਗਿਆ ਤੇ ਨਵੀਂ ਪਾਲਿਸੀ ਜਿਹੜੀ ਸਰਕਾਰ ਨੇ ਟੀਚਰਾਂ ਤੇ ਬਣਾਈ ਸੀ, ਡਾਊਨ ਕੇਡਰ ਪਾਲਿਸੀ 10 ਸਾਲ ਦੀ, ਉਹਨੂੰ ਲਾਗੂ ਕਰਨ ਦੀ ਗੱਲ ਕਰ ਰਹੇ ਆ, ਜਿਹਦੇ ਵਿੱਚ ਕਿ ਇਕੱਲੇ ਕੰਟਰੈਕਟ ਵਾਲੇ ਮੁਲਾਜ਼ਮਾਂ ਦਾ ਹੱਲ ਆ। ਦੂਸਰੀਆਂ ਸਾਡੀਆਂ ਜਿਹੜੀਆਂ ਛੇ ਮੰਗਾਂ, ਉਹਨਾਂ ਦਾ ਕੋਈ ਹੱਲ ਨਹੀਂ ਤੇ ਡਾਊਨ ਕੇਡਰ ਪਾਲਿਸੀ ਜਿਹੜੀ ਉਹ ਕੰਟਰੈਕਟ ਵਾਲੇ ਮੁਲਾਜ਼ਮਾਂ ਤੇ ਵੀ ਫਿੱਟ ਨਹੀਂ ਬਹਿੰਦੀ। ਸਾਡੇ ਕੋਲ ਵੀ ਸਾਡੇ ਮੰਗ ਪੱਤਰ ਜਿਹੜੇ ਉਹ ਜਾ ਚੁੱਕੇ, ਉਹਨਾਂ ਵੱਲੋਂ ਵੀ ਕੋਈ ਮੀਟਿੰਗ ਨਹੀਂ ਬੁਲਾਈ ਗਈ। ਟਰਾਂਸਪੋਰਟ ਮੰਤਰੀ ਨੇ ਇੱਕ ਖਾਨਾ ਪੂਰਤੀ ਦੇ ਲਈ ਮੀਟਿੰਗ ਜ਼ਰੂਰ ਬੁਲਾਈ, ਜਿਹੜੀ 2 ਜਨਵਰੀ ਨੂੰ ਹੋਈ। ਸੋ ਉਸ ਮੀਟਿੰਗ ਦੇ ਵਿੱਚ ਜਥੇਬੰਦੀ ਦੀਆਂ ਜਿਹੜੀਆਂ ਮੰਗਾਂ ਸੀ, ਤਿੰਨ ਜਥੇਬੰਦੀਆਂ ਬੁਲਾਈਆਂ ਗਈਆਂ, ਉਹਨਾਂ ਦੇ ਮੰਗ ਪੱਤਰਾਂ ਦੇ ਉੱਤੇ ਚਰਚਾ ਹੋਣੀ ਸੀ। ਦੋ ਮੰਗ ਪੱਤਰਾਂ ਤੇ ਚਰਚਾ ਕਰਨ ਉਪਰੰਤ ਟਰਾਂਸਪੋਰਟ ਮਿਨਿਸਟਰ ਨੇ ਸਾਡੀ ਜਥੇਬੰਦੀ ਦੇ ਮੰਗ ਪੱਤਰ ਨੂੰ ਵਿਚਾਰਨ ਤੱਕ ਹੈ ਜਿਹੜਾ ਕਹਿ ਸਕਦੇ ਹਾਂ ਵੀ ਉਹ ਮੁਨਾਸਬ ਨਹੀਂ ਸਮਝਿਆ ਵੀ ਇਹਨੂੰ ਵਿਚਾਰ ਲਿਆ ਜਾਵੇ। ਉਲਟਾ ਦੂਸਰੀਆਂ ਜਥੇਬੰਦੀਆਂ ਨੂੰ ਇਸ਼ਾਰਿਆਂ ਇਸ਼ਾਰਿਆਂ 'ਚ ਸਮਝਾਇਆ ਗਿਆ, ਦੂਸਰੀਆਂ ਜਥੇਬੰਦੀਆਂ ਨੂੰ ਕਿਹਾ ਗਿਆ ਕਿ ਚਾਹੇ ਕੋਈ 10 ਦਿਨ ਦੀ ਹੜਤਾਲ ਕਰ ਲੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੋ ਇਹ ਜਿਹੜੀ ਆ ਰਵੱਈਆ ਟਰਾਂਸਪੋਰਟ ਮਿਨਿਸਟਰ ਦਾ ਜਾਂ ਟਰਾਂਸਪੋਰਟ ਸੈਕਟਰੀ ਦਾ ਕਹਿ ਸਕਦੇ ਹਾਂ, ਉਸ ਰਵੱਈਏ ਕਾਰਨ ਜਿਹੜੀ ਇਹ ਹੜਤਾਲ ਹੈ ਉਹ ਹੜਤਾਲ ਹੋਈ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤਿੱਖੇ ਜਿਹੜੇ ਪ੍ਰੋਗਰਾਮ ਉਹ ਕੀਤੇ ਜਾਣਗੇ। ਕੱਲ੍ਹ ਨੂੰ ਜਿਹੜਾ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਹੈ ਚੰਡੀਗੜ੍ਹ, ਉਸ ਰਿਹਾਇਸ਼ ਅੱਗੇ ਜਿਹੜਾ ਉਹ ਧਰਨਾ ਦਿੱਤਾ ਜਾਏਗਾ, ਪੰਜਾਬ ਪੱਧਰ ਦਾ ਧਰਨਾ ਹੋਏਗਾ। ਜੇਕਰ ਫਿਰ ਵੀ ਹੱਲ ਨਹੀਂ ਨਿਕਲਦਾ ਤਾਂ ਇਹ ਹੜਤਾਲ ਹੈ ਜਿਹੜੀ ਅਣਮਿੱਥੇ ਸਮੇਂ ਦੀ ਹੋਏਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਦਿੱਲੀ ਵੱਲ ਨੂੰ ਕੂਚ ਕੀਤਾ ਜਾਏਗਾ। ਮਾਣਯੋਗ ਜਿਹੜੇ ਅਰਵਿੰਦ ਕੇਜਰੀਵਾਲ ਨੇ, ਆਮ ਆਦਮੀ ਪਾਰਟੀ ਦੇ ਕਨਵੀਨਰ, ਉਹਨਾਂ ਦੀ ਰਿਹਾਇਸ਼ ਅੱਗੇ ਧਰਨਾ ਦੇ ਕੇ ਦਿੱਲੀ ਦੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਆਮ ਆਦਮੀ ਪਾਰਟੀ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜਿਹੜੇ ਜਨਤਾ ਨਾਲ ਜਾਂ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਆ, ਉਹ ਵਾਅਦੇ ਪੂਰੇ ਕਰੋ। ਤੁਸੀਂ ਉਹਨਾਂ ਵਾਅਦਿਆਂ ਤੋਂ ਭੁੱਲ ਚੁੱਕੇ ਹੋ। ਅੱਜ ਕਾਰਪੋਰੇਟ ਘਰਾਣਿਆਂ ਨਾਲ ਯਾਰੀ ਲਾ ਕੇ ਕਿਲੋਮੀਟਰ ਸਕੀਮ ਬੱਸਾਂ ਪਾਉਣ ਤੇ ਆਊਟਸੋਰਸਿੰਗ ਵਾਲੇ ਠੇਕੇਦਾਰ ਡਬਲ ਡਬਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਸਾਰੀਆਂ ਗੱਲਾਂ ਜਨਤਕ ਕੀਤੀਆਂ ਜਾਣਗੀਆਂ ਜੀ।
ਪਨਬੱਸ ਦੇ ਅਤੇ ਨੌਨ ਡਿਪੂ PRTC ਦੇ ਮੁਕੰਮਲ ਤੌਰ ਤੇ ਉਹਨਾਂ ਸਾਥੀਆਂ ਦੇ ਨਾਲ ਨਾਲ ਫਿਰੋਜ਼ਪੁਰ ਡਿਪੂ ਦਾ ਮੁਕੰਮਲ ਚੱਕਾ ਜਾਮ ਕੀਤਾ ਗਿਆ, ਸਾਰੀਆਂ ਬੱਸਾਂ ਨੂੰ ਰੋਕਿਆ ਗਿਆ ਹੈ। ਸਰਕਾਰ ਦੀ ਨਲਾਇਕੀ ਕਾਰਨ ਅੱਜ ਅਸੀਂ ਹੜਤਾਲ ਤੇ ਬੈਠੇ ਹਾਂ। ਪੰਜਾਬ ਸਰਕਾਰ ਨੇ ਜਿਹੜੇ ਕੀਤੇ ਵਾਅਦੇ ਸੀ, ਉਹ ਆਪਣੇ ਵਾਅਦੇ ਭੁੱਲ ਚੁੱਕੀ ਹੈ। ਟਰਾਂਸਪੋਰਟ ਮੰਤਰੀ ਸਾਡੇ ਧਰਨਿਆਂ ਵਿੱਚ ਆਣ ਆਣ ਕੇ ਉਹਨੇ ਕਿਹਾ ਸੀਗਾ ਕਿ ਆਉਣ ਸਾਰ ਸਰਕਾਰ ਦੇ ਆਉਂਦਿਆਂ ਹੀ ਅਸੀਂ ਆਊਟਸੋਰਸ ਨੂੰ ਖਤਮ ਕਰਾਂਗੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਅੱਜ ਆਪਣੇ ਵਾਅਦਿਆਂ ਤੋਂ ਮੁੱਕਰੇ ਨੇ, ਜਿਸ ਕਾਰਨ ਅਸੀਂ ਹੜਤਾਲ ਤੇ ਬੈਠੇ ਹਾਂ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨਾ ਹੈ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਅਰਵਿੰਦ ਕੇਜਰੀਵਾਲ ਆ, ਉਹਨਾਂ ਦੇ ਘਰ ਦਾ ਵੀ ਘਿਰਾਓ ਕਰਕੇ ਅਤੇ ਦਿੱਲੀ ਦੇ ਵਿੱਚ ਅਸੀਂ ਚੋਣ ਪ੍ਰਚਾਰ ਦੌਰਾਨ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਪ੍ਰਚਾਰ ਕਰਾਂਗੇ।
ਕਿੰਨੇ ਦਿਨ ਦੀ ਜਿਹੜੀਆਂ ਬੱਸਾਂ ਪੂਰਨ ਤੌਰ ਤੇ ਬੰਦ ਰਹਿਣਗੀਆਂ?
ਇਹ 3 ਦਿਨ ਤੱਕ ਮੁਕੰਮਲ ਚੱਕਾ ਜਾਮ ਰਹੇਗਾ ਜੀ। 6, 7 ਤੇ 8 ਦੀ ਹੜਤਾਲ ਹੈ ਜੀ ਸਾਡੀ।
ਇਹ ਚੱਕਾ ਜਾਮ ਨੂੰ ਲੈ ਕੇ ਕਿਤੇ ਨਾ ਕਿਤੇ ਮੁਸਾਫਰਾਂ ਦਾ ਵੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਔਰ ਸਰਕਾਰ ਨੂੰ ਵੱਡਾ ਜਿਹੜਾ ਲਾਸ ਹੋਊਗਾ।
ਬਿਲਕੁਲ ਜੀ, ਅਸੀਂ ਤਾਂ ਇਸ ਬਾਰੇ ਪਹਿਲਾਂ ਹੀ ਸਰਕਾਰ ਨੂੰ ਨੋਟਿਸ ਜਿਹੜਾ ਹੈਗਾ ਤਕਰੀਬਨ 2 ਮਹੀਨੇ ਪਹਿਲਾਂ ਦੇ ਚੁੱਕੇ ਹਾਂ, ਜਿਸ ਕਾਰਨ ਇਹ ਜਿਹੜਾ ਸਰਕਾਰ ਨੂੰ ਸੋਚਣਾ ਚਾਹੀਦਾ ਸੀ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੋਣੀ ਆ, ਕਿਉਂਕਿ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਹੈ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਪਰ ਸਰਕਾਰ ਸਾਡੀਆਂ ਮੰਗਾਂ ਨੂੰ ਅਣਗੌਲਿਆ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਲੋਕਾਂ ਤੋਂ ਖਿਮਾ ਮੰਗਦੇ ਹਾਂ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ।